ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਲਓ ਜੀ, ਆਪਾਂ ਨੂੰ ਪਤਾ ਹੈ ਕਿ ਪਿੰਡ ਰੁੜਕੀ ਦੇ ਵਿੱਚ ਬਹੁਤ ਵਧੀਆ ਕੰਮ ਹੋ ਰਹੇ ਨੇ ਜੀ। ਤੇ ਅੱਜ ਜਿਹੜੇ ਕਿ ਪਬਲਿਕ ਵਾਸਤੇ ਬਾਥਰੂਮ ਬਣਾਏ ਜਾਣੇ ਨੇ ਜੀ, ਜੇਸੀਬੀ ਲੱਗ ਚੁੱਕੀ ਹੈ ਜੀ, ਵੇਖ ਸਕਦੇ ਹੋ ਤੁਸੀਂ। ਜੋ ਕਿ ਇੱਥੇ ਗੁਹਾਰੇ ਹੁੰਦੇ ਸੀਗੇ, ਉਹਨਾਂ ਨੂੰ ਚੁਕਾ ਕੇ ਪੰਚਾਇਤ ਵੱਲੋਂ ਪਬਲਿਕ ਵਾਸਤੇ ਬਾਥਰੂਮ ਬਣਾਏ ਜਾਣਗੇ ਜੀ। ਵੇਖ ਸਕਦੇ ਹੋ ਤੁਸੀਂ, ਮਸ਼ੀਨ ਚੱਲ ਰਹੀ ਹੈ ਜੀ ਜੇਸੀਬੀ, ਉਹਦੇ ਨਾਲ ਪੱਟ ਕੇ ਚੰਗੀ ਤਰ੍ਹਾਂ ਨਿਉਆਂ ਭਰ ਕੇ ਜੀ ਬਾਥਰੂਮ ਬਣਾਉਣ ਜਾ ਰਹੀ ਹੈ ਜੀ ਪਿੰਡ ਦੀ ਪੰਚਾਇਤ। ਬਹੁਤ ਵਧੀਆ ਉਪਰਾਲੇ ਕਰ ਰਹੀ ਹੈ ਜੀ ਪੰਚਾਇਤ। ਸਾਡੇ ਪਿੰਡ ਦੇ ਸੂਝਵਾਨ ਸਰਪੰਚ ਅਰਸ਼ਦੀਪ ਸ਼ਰਮਾ ਜੀ ਤੇ ਨਾਲ ਪੰਚਾਇਤ ਦੇ ਮੈਂਬਰ ਬਹੁਤ ਵਧੀਆ ਕੰਮ ਕਰ ਰਹੇ ਨੇ ਜੀ ਪਿੰਡ ਦੇ ਵਿੱਚ, ਵੇਖ ਸਕਦੇ ਹੋ ਤੁਸੀਂ। ਲਓ ਜੀ, ਤੁਸੀਂ ਇੱਧਰ ਵੀ ਵੇਖ ਸਕਦੇ ਹੋ, ਜੋ ਕਿ ਗਲੀ ਪੱਕੀ ਕਰਨ ਵਾਸਤੇ ਬਜਰੀ, ਰੇਤਾ, ਇੱਟਾਂ, ਸੀਮਿੰਟ ਆ ਚੁੱਕਿਆ ਜੀ। ਇਹ ਗਲੀ ਹੈ ਜਿਹੜੀ ਸਾਰੀ ਪੱਕੀ ਹੋਣ ਜਾ ਰਹੀ ਹੈ ਜੀ, ਵੇਖ ਸਕਦੇ ਹੋ ਤੁਸੀਂ। ਲਓ ਜੀ, ਤੁਸੀਂ ਵੇਖ ਸਕਦੇ ਹੋ ਕਿ ਨਾਲ ਨਾਲ ਕੰਧਾਂ ਹੋ ਰਹੀਆਂ ਨੇ ਜੀ ਤੇ ਨਾਲ ਨਾਲ ਲਪਾਈ ਹੋ ਰਹੀ ਹੈ ਜੀ, ਜੋ ਕਿ ਆਪਾਂ ਪਿੰਡ ਦੇ ਆਲੇ ਦੁਆਲੇ ਸਾਫ ਸਫਾਈ ਵਾਸਤੇ ਪੰਚਾਇਤ ਕਰਾ ਰਹੀ ਹੈ ਜੀ ਕੰਮ। ਪਿੰਡ ਦੇ ਆਲੇ ਦੁਆਲੇ ਜੋ ਚਾਰ ਦੀਵਾਰੀ ਹੋਣੀ ਸੀਗੀ, ਉਹ ਵੀ ਹੋ ਚੁੱਕੀ ਹੈ ਜੀ ਤੇ ਨਾਲ ਦੀ ਨਾਲ ਲਪਾਈ ਵੀ ਹੋ ਚੁੱਕੀ ਹੈ ਜੀ, ਵੇਖ ਸਕਦੇ ਹੋ ਤੁਸੀਂ। ਪਿੰਡ ਦੀ ਸਾਫ ਸਫਾਈ ਵਾਸਤੇ ਪੰਚਾਇਤ ਕਰ ਰਹੀ ਹੈ ਜੀ ਬੜੇ ਬੜੇ ਉਪਰਾਲੇ ਤੇ ਨਰੇਗਾ ਵੀ ਲੱਗੀ ਹੋਈ ਹੈ ਜੀ, ਵੇਖ ਸਕਦੇ ਹੋ। ਬਹੁਤ ਵਧੀਆ, ਵੇਖ ਸਕਦੇ ਹੋ ਤੁਸੀਂ। ਉਹ ਪਿੰਡ ਦੇ ਵਿੱਚ ਬਹੁਤ ਵਧੀਆ ਕੰਮ ਹੋ ਰਹੇ ਨੇ ਜੀ। ਨਵੀਂ ਬਣੀ ਪੰਚਾਇਤ ਬਹੁਤ ਵਧੀਆ ਕੰਮ ਕਰਾ ਰਹੀ ਹੈ ਜੀ। ਸਾਨੂੰ ਸਾਰਿਆਂ ਨੂੰ ਇਹਨਾਂ ਦੇ ਨਾਲ ਲੱਗ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ ਜੀ।
ਉਹ ਲਿਆਂਦਾ ਪਾਣੀ ਤਾਂ ਬਸ ਉਹ ਪਾ ਦਿੰਦੇ।
ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।